ਕਰਨ ਦਾ ਨੋਟੀਫਿਕੇਸ਼ਨ ਰੱਦ, ਕੇਂਦਰ ਸਰਕਾਰ ਨੇ ਵਾਪਸ ਲਿਆ ਫੈਸਲਾ। ਸਟੂਡੈਂਟ ਯੂਨੀਅਨ ਤੇ ਸਿਆਸੀ ਧਿਰਾਂ ਵੱਲੋਂ ਕੀਤਾ ਜਾ ਰਿਹਾ ਸੀ ਵਿਰੋਧ। ਕੇਂਦਰ ਸਰਕਾਰ ਦੇ ਯੂ ਟਰਨ ਤੇ ਆਮ ਆਦਮੀ ਪਾਰਟੀ ਦਾ ਨਿਸ਼ਾਨਾ, ਕਿਹਾ ਪੰਜਾਬੀਆਂ ਦੇ ਵਿਰੋਧ ਅੱਗੇ ਝੁਕੀ ਸਰਕਾਰ, ਕਿਸੇ ਵੀ ਕੀਮਤ ਤੇ ਪੀਯੂ ਤੋਂ ਪੰਜਾਬ ਦਾ ਹੱਕ ਖੋਣ ਨਹੀਂ ਦਿਆਂਗੇ। ਗੁਰਪੁਰਬ ਮੌਕੇ ਮੁੱਖ ਮੰਤਰੀ ਮਾਨ ਨੇ ਪੰਜਾਬੀਆਂ ਨੂੰ ਦਿੱਤੀ ਸੌਗਾਤ, ਸ਼ਾਹਪੁਰ ਕੰਡੀ ਡੈਮ ਦਾ ਕੀਤਾ ਰਸਮੀ ਉਦਘਾਟਨ, ਕਰੀਬ 3400 ਕਰੋੜ ਦੀ ਲਾਗਤ ਨਾਲ ਪੂਰਾ ਹੋਏਗਾ ਪ੍ਰੋਜੈਕਟ। ਅਕਾਲੀ ਆਗੂ ਵਰਦੇਵ ਸਿੰਘ ਨੋਨੀ ਮਾਨ ਦਾ ਪੁਲਿਸ ਨੂੰ ਮਿਲਿਆ ਰਿਮਾਂਡ। ਜਲਾਲਾਬਾਦ ਕੋਰਟ ਨੇ 3 ਦਿਨਾਂ ਦੇ ਰਿਮਾਂਡ ਤੇ ਭੇਜਿਆ। ਪੰਚਾਇਤੀ ਚੋਣਾਂ ਵੇਲੇ ਬੀਡੀਪੀਓ ਦਫ਼ਤਰ ਦੇ ਬਾਹਰ ਹੋਈ ਫਾਇਰਿੰਗ 'ਚ 2 ਲੋਕ ਹੋਏ ਸੀ ਜ਼ਖਮੀ। ਰਾਹੁਲ ਗਾਂਧੀ ਦਾ ਹਰਿਆਣਾ 'ਚ ਵੋਟ ਚੋਰੀ ਦਾ ਇਲਜ਼ਾਮ, ਕਿਹਾ ਹਰ 8 ਵੋਟਰਾਂ ਪਿੱਛੇ ਇੱਕ ਨਕਲੀ ਵੋਟਰ, ਨਕਲੀ ਫੋਟੋ ਵਾਲੇ ਕੁੱਲ 1,24,000 ਵੋਟਰ। ਰਾਹੁਲ ਗਾਂਧੀ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ, ਕਿਹਾ ਇਹਨਾਂ ਦਾ ਐਟਮ ਬੰਬ ਕਦੇ ਫਟਦਾ ਕਿਉਂ ਨਹੀਂ, ਸਿਰਫ ਸਮਾਂ ਬਰਬਾਦ ਕਰਦੇ ਨੇ ਰਾਹੁਲ। ਜਲੰਧਰ ਦੇ ਭਾਰਗਵ ਕੈਂਪ 'ਚ ਜੁਐਲਰ ਦੀ ਦੁਕਾਨ ਨੂੰ ਲੁੱਟਣ ਵਾਲੇ ਬਦਮਾਸ਼ ਗ੍ਰਿਫਤਾਰ। ਪੁਲਿਸ ਨੇ 3 ਲੁਟੇਰਿਆਂ ਸਣੇ ਪਨਾਹ ਦੇਣ ਵਾਲੇ ਨੂੰ ਵੀ ਕੀਤਾ ਕਾਬੂ, ਮੁਲਜ਼ਮਾਂ ਤੋਂ ਲੱਖਾਂ ਦੇ ਗਹਿਣੇ ਬਰਾਮਦ। ਗੁਰਪੁਰਬ ਮੌਕੇ ਸੀਐਮ ਮਾਨ ਨੇ ਚੱਕਿਆ ਕਰਤਾਰਪੁਰ ਸਾਹਿਬ ਲਾਂਘੇ ਦਾ ਮੁੱਦਾ, ਕਿਹਾ ਹੁਣ ਤੱਕ ਖੇਡੇ ਜਾ ਰਹੇ ਮੈਚ, ਗੁਜਰਾਤ ਰਾਹੀਂ ਚੱਲ ਰਿਹਾ ਵਪਾਰ, ਕੇਂਦਰ ਨੂੰ ਖੋਲ੍ਹ ਦੇਣਾ ਚਾਹੀਦਾ ਲਾਂਘਾ। ਪਾਕਿਸਤਾਨ ਜਾਣ ਲਈ 14 ਹਿੰਦੂ ਸ਼ਰਧਾਲੂਆਂ ਨੂੰ ਨਹੀਂ ਮਿਲੀ ਇਜਾਜ਼ਤ, ਹਿੰਦੂ ਹੋਣ ਕਰਕੇ ਭਾਰਤ ਭੇਜੇ ਗਏ ਵਾਪਸ। ਸ਼ਰਧਾਲੂਆਂ ਦਾ ਇਲਜ਼ਾਮ, ਕਿਹਾ ਸਾਨੂੰ ਕਹਿੰਦੇ ਹਿੰਦੂਆਂ ਦਾ ਸਿੱਖਾਂ ਦੇ ਜਥੇ 'ਚ ਕੀ ਕੰਮ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਗੀਆਂ ਰੌਣਕਾਂ, ਦਰਬਾਰ ਸਾਹਿਬ ਵੱਡੀ ਗਿਣਤੀ 'ਚ ਨਤਮਸਤਕ ਹੋਈ ਸੰਗਤ, ਆਤਿਸ਼ਬਾਜ਼ੀ ਦੀਆਂ ਅਲੌਕਿਕ ਤਸਵੀਰਾਂ ਆਈਆਂ ਸਾਹਮਣੇ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਅੱਜ ਗੁਰਪੁਰਬ ਹੈ, ਪੂਰੇ ਵਿਸ਼ਵ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਵੱਡੀ ਗਿਣਤੀ 'ਚ ਸੰਗਤਾਂ ਗੁਰੂ ਘਰ ਨਤਮਸਤਕ ਹੋਈਆਂ ਨੇ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤ ਨੇ ਮੱਥਾ ਟੇਕਿਆ, ਆਤਿਸ਼ਬਾਜ਼ੀ ਦੀਆਂ ਅਲੌਕਿਕ ਤਸਵੀਰਾਂ ਸਾਹਮਣੇ ਆਈਆਂ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਾਨਦਾਰ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲਿਆ। ਅਸਮਾਨ ਰੰਗ ਬਰੰਗੀਆਂ ਰੌਸ਼ਨੀਆਂ ਦੇ ਨਾਲ ਰੁਸ਼ਨਾ ਉੱਠਿਆ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਦੀਪਮਾਲਾ ਕੀਤੀ ਹੋਈ ਸੀ, ਦੀਵੇ ਜਗਾਏ ਗਏ, ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋਈ ਹੈ। ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ ਔਰ ਉਸ ਤੋਂ ਬਾਅਦ ਜਿਹੜੀ ਆਤਿਸ਼ਬਾਜ਼ੀ ਕੀਤੀ ਗਈ ਹੈ ਉਸ ਦਾ ਵੀ ਇੱਕ ਬੜਾ ਦਿਲਕਸ਼ ਨਜ਼ਾਰਾ ਦੇਖਣ ਨੂੰ ਮਿਲਿਆ। ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀਆਂ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਜਦੋਂ ਆਤਿਸ਼ਬਾਜ਼ੀ ਕੀਤੀ ਗਈ। ਕਰੀਬ-ਕਰੀਬ 6:45 ਵਜੇ ਦੀਆਂ ਇਹ ਤਸਵੀਰਾਂ ਨੇ। 6:45 ਵਜੇ ਆਤਿਸ਼ਬਾਜ਼ੀ ਹੋਈ ਸੀ। ਕਈ ਮਿੰਟ ਤੱਕ ਲਗਾਤਾਰ ਅਸਮਾਨ ਦੇ ਵਿੱਚ ਰੰਗ ਬਰੰਗੀਆਂ ਰੌਸ਼ਨੀਆਂ ਨਜ਼ਰ ਆਈਆਂ। ਪਟਾਕਿਆਂ ਦੇ ਨਾਲ ਸ਼ਾਨਦਾਰ ਰੰਗ ਆਤਿਸ਼ਬਾਜ਼ੀ ਦੇ ਜ਼ਰੀਏ ਅਸਮਾਨ ਦੇ ਵਿੱਚ ਨਜ਼ਰ ਆਏ। ਗੁਰਪੁਰਬ ਦੀਆਂ ਰੌਣਕਾਂ, ਗੁਰਪੁਰਬ ਦਾ ਮਾਹੌਲ, ਗੁਰੂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਸੁਨੇਹਾ ਇਹਨਾਂ ਦੀਵਿਆਂ ਦੀ ਲੌ ਦੇ ਵਿੱਚੋਂ ਝਲਕ ਰਿਹਾ ਸੀ।
ਤਾਂ ਇੱਥੇ ਹਰ ਵੇਲੇ ਅਲੌਕਿਕ ਜਿਹੜਾ ਮਾਹੌਲ ਹੈ, ਅਲੌਕਿਕ ਨਜ਼ਾਰੇ ਦੇਖਣ ਨੂੰ ਮਿਲਦੇ ਨੇ। ਪਰ ਕਿਉਂਕਿ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਤਾਂ ਖਾਸ ਰੌਣਕ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਤੁਸੀਂ ਮੇਰੇ ਠੀਕ ਪਿੱਛੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਦੇਖ ਰਹੇ ਹੋਵੋਗੇ ਔਰ ਪਰਿਕਰਮਾ ਦੇ ਵਿੱਚ ਤੁਸੀਂ ਦੇਖੋ ਕਿ ਹਰ ਪਾਸੇ ਜੋ ਹੈ ਸੰਗਤ ਹੀ ਸੰਗਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਪਰਿਕਰਮਾ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ ਔਰ ਪੂਰੀ ਪਰਿਕਰਮਾ ਨੂੰ ਸੁੰਦਰ ਰੋਸ਼ਨੀਆਂ ਦੇ ਨਾਲ ਰੋਸ਼ਨਾਇਆ ਗਿਆ ਹੈ। ਪੂਰਨਮਾਸ਼ੀ ਦਾ ਦਿਨ ਹੁੰਦਾ ਜਿਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਲੌਕਿਕ ਨਜ਼ਾਰਾ ਇਹ ਹੈ ਕਿ ਜਿੱਥੇ ਪਰਿਕਰਮਾ ਦੇ ਵਿੱਚ ਰੋਸ਼ਨੀਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਠੀਕ ਉੱਪਰ ਗੋਲ ਚੰਨ ਜੋ ਹੈ ਉਹ ਨਜ਼ਰ ਆ ਰਿਹਾ, ਜਿਹੜਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਖੂਬਸੂਰਤੀ ਨੂੰ ਚਾਰ ਚੰਨ ਲਾਉਂਦਾ ਹੋਇਆ ਨਜ਼ਰ ਆ ਰਿਹਾ ਇਸ ਵੇਲੇ। ਤਾਂ ਸੁੰਦਰ ਅਲੌਕਿਕ ਨਜ਼ਾਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਦਿਖਾਈ ਦੇ ਰਿਹਾ। ਤੁਸੀਂ ਦੇਖੋ ਕਿ ਚੰਦਰਮਾ ਅੱਜ ਬਿਲਕੁਲ ਗੋਲ ਆਕਾਰ ਦੇ ਵਿੱਚ ਹੈ ਔਰ ਜਿਸ ਤਰੀਕੇ ਦੇ ਨਾਲ ਹੋਰ ਲਾਈਟਾਂ ਰੋਸ਼ਨੀਆਂ ਜਿਹੜੀਆਂ ਨੇ ਉਹ ਹਰਿਮੰਦਰ ਸਾਹਿਬ ਦੀ ਸੁੰਦਰਤਾ ਨੂੰ ਵਧਾਉਣ ਦੇ ਲਈ ਲਗਾਈਆਂ ਗਈਆਂ। ਤਾਂ ਇਹ ਜੋ ਚੰਨ ਹੈ, ਇਹ ਜੋ ਚੰਦਰਮਾ ਹੈ, ਇਹ ਵੀ ਖੂਬਸੂਰਤੀ ਦੁੱਗਣੀ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਪਰਿਕਰਮਾ ਦੇ ਵਿੱਚ ਦੀਪਮਾਲਾ ਸੰਗਤ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ ਤਾਂ ਜੋ ਇੱਕ ਸਿੱਖ ਧਰਮ ਦੀ ਰਵਾਇਤ ਹੈ ਕਿ ਹਰ ਗੁਰਪੁਰਬ ਵਾਲੇ ਦਿਨ ਸ਼ਾਮ ਨੂੰ ਜੋ ਹੈ ਪੂਰੀ ਪਰਿਕਰਮਾ ਨੂੰ ਦੀਵਿਆਂ ਦੇ ਨਾਲ ਸਜਾਇਆ ਜਾਂਦਾ। ਦੀਪਮਾਲਾ ਕਰਨ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਜਿਹੜੀ ਹੈ ਉਹ ਵੀ ਕੀਤੀ ਜਾਂਦੀ ਹੈ। ਔਰ
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਹੈ, ਜਿੱਥੇ ਕਿ ਅੱਜ ਸਾਰੀ ਸੰਗਤਾਂ ਹੀ ਮਨਾ ਰਹੀਆਂ ਨੇ, ਉੱਥੇ ਹੀ ਅਸੀਂ ਪਰਿਵਾਰਾਂ ਸਮੇਤ ਇੱਥੇ ਹਾਜ਼ਰੀ ਭਰਨ ਲਈ ਪਹੁੰਚੇ ਹਾਂ। ਸੋ ਬੜੀ ਹੀ ਖੁਸ਼ੀ ਹੈ, ਅੱਜ ਘਰਾਂ ਦੇ ਵਿੱਚ ਰੋਸ਼ਨਾਈ ਕੀਤੀ ਗਈ ਹੈ, ਉੱਥੇ ਹੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਤਿਸ਼ਬਾਜ਼ੀ ਦੇਖਣ ਦਾ ਨਜ਼ਾਰਾ ਜੋ ਵੇਖਣ ਯੋਗ ਸੀ। ਸੋ ਅਸੀਂ ਵੀ ਆਨੰਦ ਮਾਣਿਆ। ਸੋ ਬੜੀ ਹੀ ਕਿਰਪਾ ਬਾਬਾ ਨਾਨਕ ਦੀ। ਸੋ ਸਾਨੂੰ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਦੇ ਤੁਰਨ ਦੀ, ਕਿਉਂਕਿ ਉਹਨਾਂ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੁਕਮ ਦਿੱਤਾ ਸੀ, ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸੀ। ਸੋ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਸਾਥ ਦੇਣਾ ਚਾਹੀਦਾ ਹੈ ਔਰ ਔਖੇ ਸਮੇਂ ਹਰ ਇੱਕ ਦਾ ਸਾਥ ਦੇਣਾ ਚਾਹੀਦਾ ਹੈ ਔਰ ਉਹਨਾਂ ਦੀ ਸਿੱਖਿਆਵਾਂ ਤੁਰਨਾ ਚਾਹੀਦਾ। ਇਸੇ ਤਰ੍ਹਾਂ ਹੀ ਬਾਬਾ ਨਾਨਕ, ਜਿਨ੍ਹਾਂ ਨੇ 13 13 ਤੋਲਿਆ ਔਰ ਚਾਰ ਉਦਾਸੀਆਂ ਆਪਣੀ ਜੀਵਨ ਦੇ ਵਿੱਚ ਕੀਤੀਆਂ ਨੇ, ਔਰ ਜਿਹੜੀਆਂ ਉਦਾਸੀਆਂ ਉਹਨਾਂ ਨੇ ਕੀਤੀਆਂ ਨੇ, ਇਸੇ ਤਰ੍ਹਾਂ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖਿਆਵਾਂ ਦਿੱਤੀਆਂ। ਔਰ ਜੇਕਰ ਸਭ ਤੋਂ ਵੱਡੀ ਗੱਲ ਕਿ ਜਿੱਥੇ ਜਿੱਥੇ ਵੀ ਬਾਬਾ ਨਾਨਕ ਜੀ ਗਏ ਨੇ, ਉੱਥੇ ਹੀ ਉੱਥੇ ਉਹਨਾਂ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਪੁਕਾਰਿਆ ਜਾਂਦਾ ਹੈ।
ਮੈਂ ਅਬੋਹਰ ਤੋਂ ਸਪੈਸ਼ਲ ਤੌਰ ਤੇ ਜਿਹੜਾ ਆ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜਾ ਗੁਰਪੁਰਬ ਉਹਨਾਂ ਦਾ ਮਨਾਇਆ ਜਾਂਦਾ, ਉਹ ਦੇਖਣ ਲਈ ਆਇਆ। ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਜਿਹੜੀ ਆ ਲਾਈਵ ਆਤਿਸ਼ਬਾਜ਼ੀ ਦੇਖੀ ਆ, ਔਰ ਇੱਥੋਂ ਦਾ ਵਾਤਾਵਰਨ ਜਿਹੜਾ ਆ ਬਹੁਤ ਹੀ ਮਨ ਨੂੰ ਸਕੂਨ ਦੇਣ ਵਾਲਾ ਤੇ ਆਨੰਦ ਪ੍ਰਦਾਨ ਕਰਨ ਵਾਲਾ ਆ। ਔਰ ਨਾਲ ਦੀ ਨਾਲ ਹੀ ਨਾਨਕ ਨਾਮ ਲੇਵਾ ਸੰਗਤਾਂ ਜਿੱਥੇ ਵੀ ਸੰਸਾਰ ਭਰ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜਾਂ sultanpur lodhi ਤੋਂ ਦਿਖਾਉਂਦੇ ਆ, ਜਿੱਥੇ ਗੁਰੂ ਪੁਰਬ ਬਹੁਤ ਹੀ ਸ਼ਾਨਦਾਰ ਢੰਗ ਨਾਲ ਮਨਾਇਆ ਗਿਆ। ਗੁਰੂ ਘਰ ਪਹੁੰਚ ਕੇ ਸੰਗਤਾਂ ਨੇ ਅਸ਼ੀਰਵਾਦ ਲਿਆ। ਇੱਥੇ ਇੱਕ ਲੇਜ਼ਰ ਸ਼ੋਅ ਵੀ ਰੱਖਿਆ ਗਿਆ ਸੀ, ਜੋ ਖਾਸ ਖਿੱਚ ਦਾ ਕੇਂਦਰ ਬਣਿਆ।
ਔਰ ਲੋਕ ਮਿੱਟੀ ਦੀਪਮਾਲਾ ਕੀਤੀ। ਪ੍ਰਕਾਸ਼ ਪਰਵ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਉਸ ਦੀਆਂ ਰੌਣਕਾਂ, ਜੀ ਹਾਂ, ਉਸ ਦੀਆਂ ਰੌਣਕਾਂ ਗੁਰਧਾਮਾਂ 'ਚ ਤੇ ਲੱਗੀਆਂ ਨੇ, ਉਸ ਦੇ ਨਾਲ ਨਾਲ ਤੁਸੀਂ ਤਸਵੀਰਾਂ 'ਚ ਦੇਖੋਗੇ ਕਿ ਦੀਪਮਾਲਾ, ਜੀ ਹਾਂ ਬਿਲਕੁਲ ਦੀਪਮਾਲਾ ਕਰਕੇ, ਦੀਪ ਜਗਾ ਕੇ, ਮੋਮਬੱਤੀਆਂ ਜਗਾ ਕੇ ਇਸ ਦਿਹਾੜੇ ਦੀ ਖੁਸ਼ੀਆਂ ਨੂੰ ਦੁੱਗਣਾ ਕੀਤਾ ਜਾ ਰਿਹਾ ਹੈ। ਕੁਝ ਔਰਤਾਂ ਵੀ ਇੱਥੇ ਦੀਪਮਾਲਾ ਕਰ ਰਹੀਆਂ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਇਹ ਅੱਜ ਜਿਹੜੀ ਦੀਪਮਾਲਾ ਕੀਤੀ ਜਾ ਰਹੀ ਵੀ ਪਵਿੱਤਰ ਦਿਹਾੜਾ ਹੈ, ਫਿਰ ਕਿਸ ਤਰ੍ਹਾਂ ਇਹ ਤੁਸੀਂ ਦੀਪਮਾਲਾ ਕਰਕੇ ਖੁਸ਼ੀ ਮਨਾ ਰਹੇ ਹੋ, ਰੌਣਕਾਂ 'ਚ ਵਾਧਾ ਕਰ?
ਬਹੁਤ ਖੁਸ਼ੀ ਮਨਾ ਰਹੇ ਹਾਂ।
ਹੂੰ
ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ 556 ਬਹੁਤ ਵਧੀਆ ਮਨਾ ਰਹੇ ਹਾਂ ਅਸੀਂ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ।
ਹੂੰ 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 ਦੀਪਮਾਲਾ,
ਦੀਪਮਾਲਾ, ਮੋਮਬੱਤੀਆਂ ਜਗਾ ਕੇ ਰੋਸ਼ਨੀ ਕਰ ਰਹੇ ਹਾਂ ਉਹਨਾਂ ਦੇ ਵਾਸਤੇ ਜਿੰਨੀ ਵੱਧ ਤੋਂ ਵੱਧ ਹੋ ਸਕਦੀ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਉਹ ਪਵਿੱਤਰ ਕਾਲੀ ਵਈ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰੀ ਔਰ ਉਸ ਤੋਂ ਬਾਅਦ ਮੂਲ ਮੰਤਰ ਦਾ ਵੀ ਉਚਾਰਨ ਕੀਤਾ। ਤਾਂ ਇੱਥੇ ਦੀਪਮਾਲਾ ਹੋ ਰਹੀ ਹੈ, ਇਹਨਾਂ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕਿਸ ਤਰ੍ਹਾਂ ਇਹ ਜਿਹੜੀ ਦੀਪਮਾਲਾ ਕੀਤੀ ਜਾ ਰਹੀ ਹੈ ਜੀ, ਅੱਜ ਫਿਰ ਖੁਸ਼ੀਆਂ ਦੁੱਗਣੀਆਂ ਚੁੱਗਣੀਆਂ ਹੋ ਰਹੀਆਂ ਨੇ।
ਬਹੁਤ ਬਹੁਤ ਖੁਸ਼ੀ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀ, ਬਹੁਤ ਜ਼ਿਆਦਾ ਖੁਸ਼ੀ, ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ, ਬਹੁਤ ਬਹੁਤ ਵਧਾਈਆਂ। ਬਹੁਤ ਬਹੁਤ
ਇਹ ਕਹਿੰਦੇ ਨੇ ਜਦੋਂ ਖੁਸ਼ੀ ਹੋਵੇ ਫਿਰ ਦੀਪਮਾਲਾ ਕੀਤੀ ਜਾਂਦੀ ਹੈ।
ਜਾਂਦੀ ਆ, ਬਹੁਤ ਬਹੁਤ ਕੀਤੀ ਜਾਂਦੀ ਆ। ਬਹੁਤ ਖੁਸ਼ੀਆਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀਆਂ।
ਤੇ ਹੁਣ ਕੁਝ ਹੋਰ ਖਬਰਾਂ ਵੱਲ ਵਧਦੇ ਹਾਂ। ਕਾਂਗਰਸੀ ਆਗੂ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਨੇ ਕਿ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 25 ਲੱਖ ਵੋਟਾਂ ਦੀ ਚੋਰੀ ਹੋਈ। ਕਿਤੇ ਇੱਕੋ ਫੋਟੋ ਤੇ ਕਈ ਵੋਟਾਂ ਪਾਈਆਂ ਗਈਆਂ ਤਾਂ ਕਿਤੇ ਇੱਕੋ ਪਤੇ ਤੇ ਵੋਟਾਂ ਦਾ ਭੁਗਤਾਨ ਹੋਇਆ। ਰਾਹੁਲ ਦੇ ਇਲਜ਼ਾਮਾਂ ਤੇ ਬੀਜੇਪੀ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਕਰਨਾਟਕ ਤੋਂ ਬਾਅਦ ਹੁਣ ਰਾਹੁਲ ਗਾਂਧੀ ਨੇ ਹਰਿਆਣਾ 'ਚ ਵੋਟ ਚੋਰੀ ਦੇ ਇਲਜ਼ਾਮ ਲਗਾਏ ਤੇ ਰਾਹੁਲ ਗਾਂਧੀ ਆਏ ਇੱਕ ਮਹਿਲਾ ਦੀ ਤਸਵੀਰ ਲੈ ਕੇ ਤੇ ਹਰਿਆਣਾ ਦੇ ਲੋਕਾਂ ਤੋਂ ਇਹ ਕੌਣ ਹੈ ਦਾ ਸਵਾਲ ਪੁੱਛਿਆ ਤੇ ਦਾਅਵਾ ਕੀਤਾ ਕਿ ਇਸ ਮਹਿਲਾ ਦੀ ਆਈਡੀ ਦੇ ਨਾਲ ਹਰਿਆਣਾ ਦੇ ਵਿੱਚ 10 ਬੂਥਾਂ ਤੇ 22 ਵਾਰ ਵੋਟ ਪਾਈ ਗਈ ਤੇ ਵੋਟ ਪਾਉਣ ਦੇ ਲਈ ਜਿਸ ਤਸਵੀਰ ਦੀ ਵਰਤੋਂ ਕੀਤੀ ਗਈ ਉਹ ਬ੍ਰਾਜ਼ੀਲ ਦੀ ਇੱਕ ਮਾਡਲ ਦੀ ਤਸਵੀਰ ਹੈ।
हरियाणा की जनता से पूछना चाहता हूं कि ये कौन है, इसकी एज क्या है, ये कहां की है, इसका नाम क्या है, ये आपको बता सकता हूं। कभी इसका नाम सीमा, कभी स्वीटी, कभी सरस्वती। 22 बार 10 बूथ में इसको वोट देने का मौका मिलता है।
ਵੋਟ ਚੋਰੀ ਦਾ ਮੁੱਦਾ ਚੁੱਕਦਿਆਂ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਇੱਕ ਮਕਾਨ ਨੰਬਰ ਦੇ ਉੱਤੇ ਹੀ 500 ਵੋਟਰ ਰਜਿਸਟਰ ਨੇ। ਅੰਕੜੇ ਪੇਸ਼ ਕਰਦਿਆਂ ਰਾਹੁਲ ਨੇ ਇਲਜ਼ਾਮ ਲਗਾਏ ਕਿ ਹਰਿਆਣਾ ਦੇ ਵਿੱਚ 25 ਲੱਖ ਵੋਟਾਂ ਚੋਰੀ ਹੋਈਆਂ, ਜਿੱਥੇ 5 ਲੱਖ ਤੋਂ ਵੱਧ ਡੁਪਲੀਕੇਟ ਵੋਟਰ ਪਾਏ ਗਏ। 93,174 ਵੋਟਰਾਂ ਦੇ ਐਡਰੈਸ ਇਨਵੈਲਿਡ ਨਿਕਲੇ, ਜਦਕਿ 19 ਲੱਖ ਤੋਂ ਵੱਧ ਬਲਕ ਵੋਟਰ ਰਹੇ ਤੇ ਇਸ ਦੇ ਲਈ 6 ਅਤੇ 7 ਨੰਬਰ ਫਾਰਮ ਦੀ ਦੁਰਵਰਤੋਂ ਕੀਤੀ ਗਈ। ਇਸ ਵਿਚਾਲੇ ਰਾਹੁਲ ਗਾਂਧੀ ਨੇ ਹੋਰ ਦਾਅਵਾ ਕੀਤਾ ਕਿ ਹਰਿਆਣਾ 'ਚ 25 ਲੱਖ ਵੋਟਾਂ ਚੋਰੀ ਹੋਈਆਂ, ਜਦਕਿ ਕਾਂਗਰਸ ਦੀ 22,000 ਵੋਟਾਂ ਨਾਲ ਹਾਰ ਹੋਈ।
इनवैलिड एड्रेसेस 90,000, तकरीबन 90,000, बल्क वोटर्स 19 लाख। और ये जो आखिरी हमने खाली रखे हैं, misuse of form 6, misuse of form 7, ये एडिशंस और डिलीशंस हैं। महादेवपुरा के प्रेजेंटेशन के बाद इलेक्शन कमीशन हमें ये फॉर्म नहीं देती। महादेवपुरा के टाइम उन्होंने गलती कर दी, हमें मिल गई, इसलिए हमने वो आपको दिखा दिया।
ਆਪਣੇ ਦਾਅਵੇ ਦੀ ਮਜ਼ਬੂਤੀ ਦੇ ਲਈ ਰਾਹੁਲ ਗਾਂਧੀ ਸਟੇਜ ਤੇ ਬਿਹਾਰ ਦੇ ਇੱਕ ਸ਼ਖਸ ਨੂੰ ਲੈ ਕੇ ਵੀ ਪਹੁੰਚੇ, ਜਿਸ ਨੇ ਆਪਣੇ ਪੂਰੇ ਪਰਿਵਾਰ ਦਾ ਨਾਮ ਵੋਟਰ ਲਿਸਟ ਦੇ ਵਿੱਚੋਂ ਹਟਾਉਣ ਦੇ ਇਲਜ਼ਾਮ ਲਗਾਏ ਨੇ।
पूरे परिवार का वोटर लिस्ट से नाम हटा दिया गया है। इसके पहले हम लोग सितंबर में जानकारी मिला तो जमा किए डॉक्यूमेंट्स, फिर उसके बाद 2 महीना के बाद फिर से हम जमा किए बीओ में, बीओ वालों के पास।
ਰਾਹੁਲ ਗਾਂਧੀ ਦੇ ਇਲਜ਼ਾਮਾਂ ਤੇ ਬੀਜੇਪੀ ਨੇ ਪਲਟਵਾਰ ਕੀਤਾ।
देश को गुमराह करने का काम राहुल गांधी कर रहे हैं। कांग्रेस ने देश को लगातार पीछे धकेलने का काम किया है।
ਜ਼ਿਕਰ ਖਾਸ ਹੈ ਕਿ 6 ਅਤੇ 11 ਨਵੰਬਰ ਨੂੰ ਦੋ ਗੇੜ ਦੇ ਤਹਿਤ ਬਿਹਾਰ ਵਿਧਾਨ ਸਭਾ ਦੇ ਲਈ VOTING ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਰਾਹੁਲ ਗਾਂਧੀ ਦੇ ਵੱਲੋਂ ਹਰਿਆਣਾ 'ਚ ਵੋਟ ਚੋਰੀ ਦੇ ਇਲਜ਼ਾਮ ਲਗਾਉਣ ਦਾ ਲੋਕਾਂ ਤੇ ਕੀ ਅਸਰ ਪੈਂਦਾ ਹੈ, ਇਹ 14 ਨਵੰਬਰ ਦੇ ਨਤੀਜੇ ਹੀ ਸ਼ਾਇਦ ਦੱਸ ਸਕਣਗੇ। Bureau report, news 18 Punjab.
ਤੇ ਗੁਰਪੁਰਬ ਮਨਾਉਣ ਲਈ ਪਾਕਿਸਤਾਨ ਗਏ ਹਿੰਦੂ ਸ਼ਰਧਾਲੂਆਂ ਨੂੰ ਉੱਥੋਂ ਵਾਪਸ ਮੋੜ ਦਿੱਤਾ ਗਿਆ। ਇਹਨਾਂ 'ਚ ਨਵਾਂ ਸ਼ਹਿਰ, ਲਖਨਊ ਤੇ ਦਿੱਲੀ ਦੇ ਕਰੀਬ 14 ਲੋਕ ਸ਼ਾਮਲ ਨੇ, ਜਿਨ੍ਹਾਂ ਨੇ ਇਲਜ਼ਾਮ ਲਾਏ ਕਿ ਉਹਨਾਂ ਨੂੰ ਹਿੰਦੂ ਹੋਣ ਕਰਕੇ ਵਾਪਸ ਭੇਜਿਆ ਗਿਆ।
ਅਟਾਰੀ ਬਾਰਡਰ ਦੇ ਉੱਤੇ ਖੜੇ ਇਹ ਹਿੰਦੂ ਸ਼ਰਧਾਲੂ ਪਾਕਿਸਤਾਨ ਗਏ ਤਾਂ ਗੁਰਪੁਰਬ ਮਨਾਉਣ ਦੇ ਲਈ ਸੀ, ਜੋ ਸਰਹੱਦ ਤਾਂ ਪਾਰ ਕਰ ਗਏ, ਪਰ ਨਾ ਤਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਸਕੇ ਤੇ ਨਾ ਹੀ ਗੁਰੂ ਧਾਮਾਂ ਦੇ ਦਰਸ਼ਨ ਹੋ ਸਕੇ। ਹਿੰਦੂ ਸ਼ਰਧਾਲੂਆਂ ਨੇ ਇਲਜ਼ਾਮ ਲਗਾਇਆ ਕਿ ਹਿੰਦੂ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਗੁਰੂ ਘਰਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਮਿਲੀ। ਪਾਕਿਸਤਾਨੀ ਐਮਬੈਸੀ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਜ਼ਲੀਲ ਕਰਕੇ ਵਾਪਸ ਭੇਜ ਦਿੱਤਾ ਤੇ ਕਿਹਾ ਕਿ ਗੁਰਪੁਰਬ ਦੇ ਲਈ ਪਾਕਿਸਤਾਨ ਸਿੱਖ ਜਾ ਸਕਦੇ ਨੇ, ਹਿੰਦੂ ਨਹੀਂ। ਵਾਪਸ ਆਏ ਇਹਨਾਂ 14 ਸ਼ਰਧਾਲੂਆਂ ਦੇ ਵਿੱਚੋਂ ਨਵਾਂ ਸ਼ਹਿਰ, ਲਖਨਊ ਅਤੇ ਦਿੱਲੀ ਦੇ ਪਰਿਵਾਰ ਸ਼ਾਮਿਲ ਨੇ, ਜਿਨ੍ਹਾਂ ਨੇ ਆਪਣੇ ਨਾਲ ਵਾਪਰੀ ਇਸ ਘਟਨਾ ਨੂੰ ਬਿਆਨ ਕੀਤਾ।
पढ़ रहे थे तो दो वर्दी वाले और दो तीन आदमी सिविल ड्रेस में वहीं के जो भी उनकी सिक्योरिटी है कुछ भी है वो आ गए। ये आप कौन कौन होते हो? हमने कहा हम हिंदू हैं। हिंदू हैं तो उतर आओ। हमने कहा क्यों उतर आए? ये हिंदू पूछ के कर रहे हैं, कहीं ये पहलगाम। हाँ जी, हम डर गए। हमने कहा कहीं पहलगाम तो नहीं, हमें पहलगाम वाला वाकया बना रहे, हिंदू पूछ के कर रहे हैं। वहाँ भी ऐसे ही हुआ था कि आप कौन हो, के हिंदू हैं, तो उसी को शूट करते गए। हम तो डर गए, सारे परेशान हो गए। जैसे उतर आए, अब टिकटें दे दो, हमने टिकट दे दी। तो टिकट लेके उन्होंने जेब में डाली, बोला आपको डिपोर्ट किया जा रहा है।
ਉਧਰ ਪੀੜਤ ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਪਾਕਿਸਤਾਨ ਜਾਣ ਦੇ ਲਈ ਵੀਜ਼ਾ ਗੁਰਦੁਆਰਾ ਰਕਾਬਗੰਜ ਸਾਹਿਬ ਰਾਹੀਂ ਜਾਰੀ ਹੋਏ ਸਨ।
आपके जो कागजात तैयार हुए उसमें दिल्ली गुरुद्वारा कमेटी ने सहयोग किया था आपका। जी। तो उसके बाद जब आप देख सकते हैं कि इनके जो पासपोर्ट आप देखिए, आप सब अपने पासपोर्ट दिखा सकते हैं। आप देखिए इनके हाथ में इनके पासपोर्ट्स हैं और महिलाओं के पास भी है और सारे डॉक्यूमेंट्स इनके हाथ में हैं। और उसके बाद चूंकि ऐसा कभी नहीं हुआ कि इस तरीके की बात पाकिस्तान के तरफ से भी पहले कभी कही गई हो, क्योंकि कई सालों से ननकाना साहिब तमाम लोग जाते रहे हैं और लगातार जत्था जाता रहा है।
ਹਿੰਦੂ ਸ਼ਰਧਾਲੂਆਂ ਨੂੰ ਵਾਪਸ ਭੇਜਣ ਤੇ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ, ਇਸ ਨੂੰ ਸਰਕਾਰ ਦਾ ਫੇਲੀਅਰ ਕਰਾਰ ਦਿੱਤਾ।
ਦੇਖੋ, ਜੇ ਉਹਨਾਂ ਦੀ ਇਹ ਫੇਲਿਅਰ ਆ, ਜੇ ਉਹਨਾਂ ਦੇ ਉੱਤੇ ਕੋਈ ਖਤਰੇ ਵਾਲੀ ਗੱਲ ਸੀ, ਚਾਹੇ ਉਹਨਾਂ ਤੇ ਕੋਈ ਕੇਸ ਸੀਗਾ, ਤਾਂ ਸਰਕਾਰ ਦੀ ਫੇਲਿਅਰ ਆ ਜੇ ਉਹਨਾਂ ਨੂੰ ਪਹਿਲਾਂ ਵੀਜ਼ੇ ਦਿੱਤੇ ਜਾਂ ਵੀਜ਼ੇ ਨਾ ਦਿਓ ਤੁਸੀਂ। ਇਹ ਕੋਈ ਐਸੀ ਗੱਲ, ਵੀਜ਼ੇ ਨਹੀਂ ਦੇਣੇ ਚਾਹੀਦੇ। ਜੇ ਦੇ ਤੇ ਫਿਰ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਔਰ ਮੈਂ ਸਮਝਦਾ ਕਿ ਸਰਕਾਰ ਦੀ ਇਹ ਜਿਹੜੀ ਕਾਰਵਾਈ, ਮੈਂ ਇਹਦੀ ਨਿੰਦਿਆ ਕਰਦਾ।
ਕਾਬਲੇ ਗੌਰ ਹੈ ਕਿ ਬਾਬੇ ਨਾਨਕ ਨੇ ਤਾਂ ਬਿਨਾਂ ਕਿਸੇ ਨਾਲ ਪੱਖਪਾਤ ਕੀਤਿਆਂ ਸਮੁੱਚੀ ਲੋਕਾਈ ਦਾ ਭਲਾ ਕੀਤਾ, ਪਰ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਸ਼ਰਧਾਲੂਆਂ ਦੇ ਨਾਲ ਅਜਿਹਾ ਹੋਣਾ ਮੰਦਭਾਗਾ ਹੈ। ਅਜਿਹੇ ਮਾਮਲੇ 'ਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਦਿੱਲੀ ਤੋਂ ਰਵੀ ਮਿਸ਼ਰਾ, News18 Punjab.
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਠਾਨਕੋਟ 'ਚ ਸ਼ਾਹਪੁਰ ਕੰਡੀ ਡੈਮ ਦਾ ਉਦਘਾਟਨ ਕੀਤਾ ਤੇ ਕਿਹਾ ਕਿ ਇੱਥੇ ਸੈਲਾਨੀਆਂ ਦੀ ਹੁਣ ਗਿਣਤੀ ਵਧੇਗੀ ਤੇ ਇੱਥੇ ਨਿਵੇਸ਼ ਕਰਨ ਲਈ ਵੱਡੀਆਂ ਕੰਪਨੀਆਂ ਨੇ ਦਿਲਚਸਪੀ ਦਿਖਾਈ ਹੈ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਵੱਡੀ ਸੌਗਾਤ ਦਿੱਤੀ। ਪਠਾਨਕੋਟ 'ਚ ਸ਼ਾਹਪੁਰ ਕੰਡੀ ਡੈਮ ਦੇ ਪ੍ਰੋਜੈਕਟ ਦਾ ਸੀਐਮ ਮਾਨ ਨੇ ਰਸਮੀ ਉਦਘਾਟਨ ਕਰ ਦਿੱਤਾ ਹੈ, ਜਿਸ ਦੀ ਉਸਾਰੀ ਕਰਨ ਦੀ ਕੁੱਲ ਕੀਮਤ 3394.49 ਕਰੋੜ ਰੁਪਏ ਹੋਵੇਗੀ, ਜਿਸ ਚੋਂ ਪੰਜਾਬ ਦਾ ਹਿੱਸਾ 2694.02 ਕਰੋੜ ਰੁਪਏ ਹੋਵੇਗਾ, ਜਦਕਿ 700.45 ਕਰੋੜ ਰੁਪਏ ਦੀ ਮਦਦ ਕੇਂਦਰ ਵੱਲੋਂ ਕੀਤੀ ਜਾਵੇਗੀ।
शायद ही किसी को ये पता हो कि पंजाब के पास अपना समंदर भी है। हम सब जगह जाके ये बोलते भी कि 400 फीट गहराई और इतना ग्रीन वाटर, जिसको मिनी गोवा कहा जाता है। तो पंजाब का ये पार्ट जो है वो अभी अनडिस्क्लोज्ड है। तो उसके लिए जितना भी एफर्ट्स हमारी तरफ से चल रहे हैं, टेंडर आ रहे हैं, अभी आने वाले दिनों में आपको बड़ी, क्योंकि थोड़ा कागजी कार्रवाई है उसमें टाइम लग जाता है।
ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਡੈਮ ਨਾਲ ਹੋਣ ਵਾਲੇ ਫਾਇਦੇ ਵੀ ਦੱਸੇ ਤੇ ਦਾਅਵਾ ਕੀਤਾ ਕਿ ਨਵੀਆਂ ਨਹਿਰਾਂ ਨਾਲ ਸਿੰਚਾਈ ਦੀ ਸਹੂਲਤ ਮਿਲੇਗੀ, ਬਿਜਲੀ ਪੈਦਾ ਹੋਵੇਗੀ, ਟੂਰਿਜ਼ਮ 'ਚ ਵਾਧਾ ਹੋਵੇਗਾ ਤੇ ਇਲਾਕਾ ਵਾਸੀਆਂ ਨੂੰ ਰੁਜ਼ਗਾਰ ਦੇ ਮੌਕੇ ਮਿਲਣਗੇ। ਤੇ ਇਸ ਇਲਾਕੇ 'ਚ ਇਨਵੈਸਟ ਕਰਨ ਲਈ ਕਈ ਵੱਡੀਆਂ ਕੰਪਨੀਆਂ ਨੇ ਵੀ ਦਿਲਚਸਪੀ ਦਿਖਾਈ ਹੈ। ਸੀਐਮ ਮਾਨ ਦੇ ਮੁਤਾਬਕ ਕੰਪਨੀਆਂ ਨੂੰ ਇੱਥੇ ਕੰਮ ਸ਼ੁਰੂ ਕਰਨ ਲਈ ਕੋਈ ਪਰੇਸ਼ਾਨੀ ਨਹੀਂ ਆਵੇਗੀ। ਸਿੰਗਲ ਵਿੰਡੋ ਦੇ ਤਹਿਤ ਕੰਪਨੀਆਂ ਨੂੰ ਹਰ ਮਨਜ਼ੂਰੀ ਮਿਲੇਗੀ।
हमारी तरफ से परमिशन देने में जब उनको हमने सिंगल विंडो सिंगल पेन रखा है, एक ही विंडो एक ही पेन से उनको इजाजत दे दी जाएगी, क्योंकि टूरिज्म बहुत बड़ी इंडस्ट्री बन सकती है इस इलाके के लिए, पठानकोट के लिए, या इस पूरा पोआ इलाका या जितना भी शाहपुर कंडी का इलाका है।
ਜ਼ਿਕਰਯੋਗ ਹੈ ਕਿ ਸ਼ਾਹਪੁਰ ਕੰਡੀ ਡੈਮ ਨੂੰ ਕਮਰਸ਼ੀਅਲ ਹੱਬ ਵਜੋਂ ਵਿਕਸਿਤ ਕੀਤਾ ਜਾਵੇਗਾ, ਜਿਸ ਨਾਲ ਉੱਥੇ ਸੈਲਾਨੀਆਂ ਦੀ ਗਿਣਤੀ ਵਧੇਗੀ, ਨੇੜਲੇ ਲੋਕਾਂ ਨੂੰ ਕੰਮ ਮਿਲੇਗਾ ਤੇ ਨਾਲ ਹੀ ਸਰਕਾਰ ਦੀ ਆਮਦਨ ਦੇ ਵਿੱਚ ਵੀ ਵਾਧਾ ਹੋਵੇਗਾ। ਪਠਾਨਕੋਟ ਤੋਂ ਸੁਖਜਿੰਦਰ ਕੁਮਾਰ, News18।
ਤੇ ਗੱਲ ਪੰਜਾਬ ਯੂਨੀਵਰਸਿਟੀ ਦੀ, ਪੀਯੂ ਸੈਨੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਕੇਂਦਰ ਵੱਲੋਂ ਵਾਪਸ ਲੈ ਲਿਆ ਗਿਆ ਹੈ। ਸੈਨੇਟ ਤੇ ਸਿੰਡੀਕੇਟ ਭੰਗ ਕਰਨ ਬਾਰੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਸ ਨੂੰ ਕੇਂਦਰ ਨੇ ਖੁਦ ਹੀ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਔਰ ਵਾਪਸ ਲੈਣ ਦਾ ਵੀ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੈਨੇਟ ਭੰਗ ਦਾ ਲਗਾਤਾਰ ਸਟੂਡੈਂਟਸ ਵਿਰੋਧ ਕਰ ਰਹੇ ਸੀ, ਸਿਆਸੀ ਧਿਰਾਂ ਦੇ ਆਗੂ ਵਿਰੋਧ ਕਰ ਰਹੇ ਸੀ। ਕੇਂਦਰ ਵੱਲੋਂ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਕੇ ਬੋਰਡ ਆਫ ਗਵਰਨਰਸ ਦੇ ਗਠਨ ਦਾ ਐਲਾਨ ਕੀਤਾ ਗਿਆ ਸੀ ਔਰ ਉਸ ਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਹਾਲਾਂਕਿ ਹਜੇ ਵੀ ਇਸ ਗੱਲ ਨੂੰ ਲੈ ਕੇ ਇਤਰਾਜ਼ ਹੈ ਕਿ ਇੱਕ ਜਿਹੜਾ ਹੋਰ ਨੋਟੀਫਿਕੇਸ਼ਨ ਜੋ ਪਿਛਲਾ ਜਾਰੀ ਕੀਤਾ ਗਿਆ ਸੀ, ਉਸ ਨੂੰ ਰੋਕਣ ਦੀ ਗੱਲ ਕਹੀ ਗਈ ਹੈ, ਪੂਰੀ ਤਰ੍ਹਾਂ ਰੱਦ ਨਹੀਂ ਕੀਤਾ ਗਿਆ। ਕਈ ਸਟੂਡੈਂਟਸ ਇਸ ਗੱਲ ਨੂੰ ਲੈ ਕੇ ਵੀ ਇਤਰਾਜ਼ ਜ਼ਾਹਿਰ ਕਰ ਰਹੇ।
ਪੰਜਾਬੀਆਂ ਦੀ ਜਿਹੜੀ ਲੜਾਈ ਲੜਨ ਦੀ ਜਿਹੜੀ ਫਿਤਰਤ ਹੈ, ਜਿਹੜੀ ਸਪਿਰਿਟ ਹੈ, ਉਹਦੀ ਜਿੱਤ ਹੈ। ਕਿਉਂਕਿ ਪੰਜਾਬ ਯੂਨੀਵਰਸਿਟੀ ਨਾਲ ਮੈਂ ਪਹਿਲਾਂ ਵੀ ਬੜੀ ਵਾਰ ਇਹ ਗੱਲ ਕਹੀ ਹੈ ਕਿ ਸਾਡਾ ਪੰਜਾਬ ਦਾ ਇਮੋਸ਼ਨਲ, ਹਿਸਟੋਰੀਕਲ ਤੇ ਕਨਸਟੀਟਿਊਸ਼ਨਲ ਨਾਤਾ ਹੈ, ਰਿਸ਼ਤਾ ਹੈ। ਔਰ ਇਹਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹਦਾ ਜ਼ਿਕਰ ਵੀ ਤੁਸੀਂ ਕੀਤਾ, ਸੈਨੇਟ ਸਿੰਡੀਕੇਟ, ਅਸੀਂ ਆਪ ਉਸ ਸਿਸਟਮ ਚੋਂ ਨਿਕਲ ਕੇ ਉੱਥੋਂ ਬਹੁਤ ਚੀਜ਼ਾਂ ਸਿੱਖ ਕੇ ਅੱਜ ਮੇਨ ਸਟ੍ਰੀਮ ਪੋਲਿਟਿਕਸ 'ਚ ਪੰਜਾਬ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਪਛਾਣ ਵੀ ਉੱਥੋਂ ਬਣੀ ਹੈ। ਇਸ ਸੰਸਥਾ ਨਾਲ ਸਾਡਾ ਬੜਾ ਗੂੜ੍ਹਾ ਰਿਸ਼ਤਾ ਹੈ, ਸਾਨੂੰ ਦਿਲੀ ਲਗਾਵ ਵੀ ਹੈ। ਜਿਹੜਾ ਇਹ ਬਹੁਤ ਵੱਡਾ ਹਮਲਾ ਸੀ ਕੇਂਦਰ ਦਾ ਪੰਜਾਬ ਦੀ ਯੂਨੀਵਰਸਿਟੀ ਨੂੰ ਪੰਜਾਬ ਤੋਂ ਖੋਹਣ ਦਾ, ਉਸ ਹਮਲੇ ਨੂੰ ਰੋਕਣ 'ਚ, ਵਿਫਲ ਕਰਨ 'ਚ ਅਸੀਂ ਸਾਰੇ ਕਾਮਯਾਬ ਹੋਏ ਹਾਂ। ਤਾਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ, ਉਸ ਪਰਮਾਤਮਾ ਦਾ ਸ਼ੁਕਰ ਕਰਦਾ।
ਯੂਨੀਵਰਸਿਟੀ ਚੰਡੀਗੜ੍ਹ ਦਾ ਕੀਤਾ ਇਹਨਾਂ ਨੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗੇਸੀ ਹੈ, ਵਿਰਾਸਤ ਹੈ ਸਾਡੀ। ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ, ਜਦ ਕਿ ਉਹ ਵਿਧਾਨ ਸਭਾ ਚ ਐਕਟ ਪਾਸ ਹੋਇਆ ਹੋਇਆ 1947 ਚ। ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ, ਉਹਨੂੰ ਆਧਾਰ ਬਣਾ ਲੈਂਦੇ ਨੇ। ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਚ ਵੜਨ ਦੀ, ਇਹ ਕਹਿ ਕੇ ਮੀਟਿੰਗ ਕਰਕੇ, ਮੈਂ ਵੀ ਉਸ ਮੀਟਿੰਗ 'ਚ ਸੀ, ਮੇਰੇ ਨਾਲ ਹੀ ਮੀਟਿੰਗ ਕੀਤੀ ਸੀ, ਰਾਜਪਾਲ ਆਏ ਸੀ ਉਹਨਾਂ ਦੇ, ਕਿ ਜੀ ਅੰਬਾਲਾ, ਯਮੁਨਾਨਗਰ ਤੇ ਕੁਰੂਕਸ਼ੇਤਰ ਦੇ ਕੁਝ ਕਾਲਜ ਜਿਹੜੇ ਨੇ, ਉਹ ਤੁਸੀਂ ਐਫੀਲੀਏਟਡ ਕਰ ਦਿਓ ਪੰਜਾਬ ਯੂਨੀਵਰਸਿਟੀ ਨਾਲ। ਮੈਂ ਕਿਹਾ ਜੀ ਬਿਲਕੁਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ, ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਂਦੇ ਹਾਂ। ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ। ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵਾੜਨਾ ਚਾਹੁੰਦੇ ਸੀ।